ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਬਾਈ ਜਗਜੀਤ ਸਿੰਘ।
ਪਿੰਡ?
ਪਿੰਡ ਬਖਤਗੜ੍ਹ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਨੰਬਰ ਦੱਸੋ ਆਪਣਾ।
ਤਿਰਾਸੀ ਛੇ ਸੌ ਛੇ ਪਚਾਸੀ ਨੌ ਤਿਰਾਨਵੇਂ।
ਹਾਂਜੀ। ਦੁਬਾਰੇ ਫਿਰ ਦੱਸ ਦਿਓ।
ਤਿਰਾਸੀ ਛੇ ਸੌ ਛੇ ਪਚਾਸੀ ਨੌ ਤਿਰਾਨਵੇਂ।
ਹਾਂਜੀ, ਆਹ ਗਾਂ ਦੀ ਡਿਟੇਲ ਦੱਸੋ ਜੀ।
ਇਹ ਬਾਈ ਦੂਜੇ ਸੂਏ ਆ।
ਠੀਕ ਹੈ ਜੀ।
ਠੀਕ ਆ, ਚਾਰ ਪੰਜ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਠੀਕ ਆ, ਗਿਆਰਾਂ ਬਾਰਾਂ ਲੀਟਰ ਦੁੱਧ ਹੈ ਇਸ ਲਈ।
ਠੀਕ ਹੈ ਜੀ। ਦੇਖ ਸਕਦੇ ਭਰਾ, ਗਿਆਰਾਂ ਬਾਰਾਂ ਲੀਟਰ ਤਸੱਲੀ ਨਾਲ ਚੋ ਕੇ ਲੈ ਸਕਦੇ ਆ। ਤੇ ਗੱਭਣ ਵੀ ਹੈ ਵੀਰੇ?
ਨਹੀਂ ਬਾਈ, ਗੱਭਣ ਹੈ ਨਹੀਂ ਗੀ।
ਠੀਕ ਹੈ ਤੇ ਨਹੀਂ ਭਰਾ?
ਨਹੀਂ, ਟੀਕਾ ਭਰਾਇਆ ਨਹੀਂ ਹਜੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਰੇਟ ਰੂਟ ਕੀ ਹੈ ਵੀਰੇ?
ਰੇਟ ਤੀਹ ਹਜ਼ਾਰ ਰੁਪਏ ਬਾਈ।
ਤੋਰ ਕੇ ਦਿਖਾਉਂਗੇ ਮਾੜਾ ਜਿਹਾ? ਰੇਟ ਵੀਰੇ ਤੀਹ ਹਜ਼ਾਰ, ਠੀਕ ਹੈ ਜੀ। ਜਿਸ ਕਿਸੇ ਨੇ ਲੈਣੀ ਹੋਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਮੋੜ ਲਿਆ ਬਾਈ ਜੀ ਨਾਲ ਬਾਈ ਜ਼ਰੂਰ ਕਨੈਕਟ ਕਰੋ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.